ਸਤਿ ਸ੍ਰੀ ਅਕਾਲ। ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਮੰਗਲਵਾਰ ਤੇ ਸ਼ੁੱਕਰਵਾਰ ਸਵੇਰੇ ਨੌਂ ਵਜੇ ਲਾਈਵ ਪ੍ਰੋਗਰਾਮ ਚਾਹ ਤੇ ਚਰਚਾ, ਇਸ ਦੌਰਾਨ ਕੋਈ ਨਾ ਕੋਈ ਸ਼ਖਸੀਅਤ, ਚਾਹੇ ਉਹ ਸਮਾਜ ਸੇਵੀ ਹੋਣ ਜਾਂ ਫਿਰ ਰਾਜਨੀਤਿਕ ਹੋਣ। ਸਕਰੀਨ ਦੇ ਵਿੱਚ ਤੁਸੀਂ ਵੇਖ ਹੀ ਲਿਆ ਹੋਵੇਗਾ ਕਿ ਸਾਡੇ ਨਾਲ ਅੱਜ ਸਮਾਜ ਸੇਵੀ ਤੇ ਰਾਜਨੀਤਿਕ ਦੋਨੋਂ ਹੀ ਸ਼ਖਸੀਅਤਾਂ, ਯਾਨੀ ਕਿ ਚਮਨਦੀਪ ਸਿੰਘ ਮਿਲਖੀ ਮੌਜੂਦ ਨੇ। ਤੁਹਾਡਾ ਸਵਾਗਤ ਕਰਦੇ ਹਾਂ।
ਅਹ ਸਿੱਧੂ ਸਾਹਿਬ, ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਤੇ ਤੁਹਾਡੇ ਦਰਸ਼ਕਾਂ ਦਾ ਵੀ, ਜਿਨ੍ਹਾਂ ਤੇ ਅੱਜ ਰੂਬਰੂ ਹੋਣ ਦਾ ਤੁਹਾਡੇ ਕਰਕੇ ਮੌਕਾ ਮਿਲਿਆ।
ਅਹ ਮਿਲਖੀ, ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਹਰ ਐਪੀਸੋਡ ਦੇ ਵਿੱਚ ਕਹਿੰਦੇ ਹੁੰਦੇ ਹਾਂ ਕਿ ਚਰਚਾ ਬੇਸ਼ੱਕ ਦੇਸ਼ ਜਾਂ ਪੰਜਾਬ ਦੀ ਹੋਵੇ, ਪਰ ਸ਼ੁਰੂਆਤ ਆਪਣੇ ਸ਼ਹਿਰ ਸੰਗਰੂਰ ਤੋਂ ਕਰੀਦੀ ਹੈ। ਆਮ ਆਦਮੀ ਪਾਰਟੀ ਨੂੰ ਚਾਰ ਸਾਲ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਰਜਕਾਲ ਨੂੰ?
ਦੇਖੋ, ਅਹ ਸੰਗਰੂਰ ਦੇ ਲੋਕਾਂ ਨੇ ਬੜੇ ਚਾਅ ਨਾਲ ਇੱਥੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਦੋ ਵਾਰ ਐਮਪੀ ਬਣਾਇਆ।
ਹਾਂ।
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਇੱਥੋਂ ਬਹੁਤ ਚਾਅ ਦੇ ਨਾਲ ਤੇ ਬਹੁਤ ਹੀ ਉਹਦੇ ਨਾਲ ਉਤਸ਼ਾਹ ਦੇ ਨਾਲ ਜਿਤਾ ਕੇ ਭੇਜਿਆ।
ਜੀ।
ਸਾਰੇ ਦੀਆਂ ਸਾਰੀਆਂ ਸੀਟਾਂ ਇਹਨਾਂ ਦੀਆਂ ਤਕਰੀਬਨ ਮਾਲਵੇ ਦੇ ਵਿੱਚੋਂ ਆਈਆਂ।
ਜੀ।
ਸੰਗਰੂਰ ਇਹਨਾਂ ਦੀ ਰਾਜਧਾਨੀ ਆ।
ਹਾਂ।
ਦੇਖੋ, ਮੈਂ ਜ਼ਿਆਦਾ ਕੋਈ ਪੋਲੀਟੀਕਲ ਤੌਰ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਦਾ ਜੋ ਸਰਕਾਰ ਨੇ ਲੋਕਾਂ ਦਾ ਇਹ ਇਹਨਾਂ ਨੂੰ ਮਤ ਦਿੱਤਾ ਹੋਇਆ, ਪੰਜ ਸਾਲਾਂ ਲਈ ਲੋਕਾਂ ਨੇ ਚੁਣਿਆ, ਤਾਂ ਇਹ ਇੱਕ ਤਰ੍ਹਾਂ ਲੋਕਾਂ ਦਾ ਕਰੇ ਹੋਏ ਨੂੰ ਅਤਕਥਨੀ ਹੋ ਜਾਂਦੀ ਹੈ।
ਹਾਂ। ਜੀ।
ਲੋਕਾਂ ਦੇ ਇੱਕ ਚੁਣੇ ਹੋਏ ਫੈਸਲੇ ਦੇ ਵਿੱਚ ਆਪਾਂ ਕੋਈ ਟੋਕਾ ਟਿੱਪਣੀ ਕਰਦੇ ਚੰਗੇ ਨਹੀਂ ਲੱਗਦੇ।
ਹਾਂ। ਹਾਂ।
ਪਰ ਜਿੱਥੋਂ ਤੱਕ ਮੇਰਾ ਆਪਦਾ ਨਿੱਜੀ ਸਵਾਲ ਆ, ਤਾਂ ਦੇਖਿਆ ਜਾਂਦਾ ਵੀ ਜਿੰਨਾ ਚਾਅ ਸੀਗਾ ਸੰਗਰੂਰ ਦੇ ਲੋਕਾਂ ਨੂੰ, ਉਹ ਚਾਅ ਕਿਤੇ ਨਾ ਕਿਤੇ ਉਹ ਲੋਕਾਂ ਦੇ ਨਾਲ ਕੋਝਾ ਮਜ਼ਾਕ ਹੋ ਕੇ ਰਹਿ ਗਿਆ, ਕਿਉਂਕਿ ਸੰਗਰੂਰ ਦੇ ਲੋਕਾਂ ਨੂੰ ਬੜੀ ਉਮੀਦ ਸੀਗੀ, ਕਿਉਂਕਿ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਦੇਖਿਆ ਲੋਕਾਂ ਨੇ, ਤਾਂ ਪਟਿਆਲੇ ਦੀ ਤਰੱਕੀ ਦੇਖੀ, ਪਟਿਆਲੇ ਦੀਆਂ ਦਿਨ ਦੁੱਗਣੀ ਤੇ ਉਹ ਦਿਨਾਂ ਦੇ ਵਿੱਚ ਐਸੀ ਤਰੱਕੀ ਹੋਈ ਜਿਹੜੇ ਦੇਖਦੇ ਦੇਖਦੇ ਆਪਾਂ ਪਟਿਆਲੇ ਨੂੰ ਇੱਕ ਛੋਟਾ ਸ਼ਹਿਰ ਤੋਂ ਮਲਟੀ ਉਹ ਵੱਡਾ ਸ਼ਹਿਰ ਬਣ ਗਿਆ।
ਹਾਂ। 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 ਜੀ। ਹਾਂ। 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 ਹਾਂ।
ਇਸੇ ਤਰ੍ਹਾਂ ਉਸ ਤੋਂ ਬਾਅਦ ਅਕਾਲੀ ਦਲ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਆਇਆ, ਤਾਂ ਉਹਨਾਂ ਦੇ ਆਪਣੇ ਦੇਖਦੇ ਆਪਣੇ ਲੋਕਾਂ ਦੇ ਦੇਖਦੇ ਦੇਖਦੇ ਬਠਿੰਡਾ ਇੰਨਾ ਡਿਵੈਲਪ ਹੋ ਗਿਆ ਅੱਜ ਜਿਹੜਾ ਉਹ ਵੀ ਇੱਕ ਬਹੁਤ ਵੱਡਾ ਸ਼ਹਿਰ ਬਣ ਚੁੱਕਿਆ।
ਹਾਂ। ਮੈਨੂੰ ਲੱਗਦਾ ਕਿ ਬਠਿੰਡੇ ਦੀ ਗੱਲ ਕੀਤੀ ਹੈ ਤਾਂ ਚੰਡੀਗੜ੍ਹ ਨੂੰ ਮੈਨੂੰ ਲੱਗਦਾ ਮਾਤ ਦੇਣ ਲੱਗ ਪਿਆ, ਜਿੱਥੇ ਲੋਕ ਬੈਕਵਰਡ ਏਰੀਆ ਸਿਵਾਏ ਚਿੱਬੜ ਫਲੀਆਂ ਜਾਂ ਫਿਰ ਨਰਮੇ ਤੋਂ ਬਿਨਾਂ ਰੇਤਲਾ ਇਲਾਕਾ ਹੁੰਦਾ ਸੀ, ਕੁਝ ਹੁੰਦਾ ਹੀ ਨਹੀਂ ਸੀ।
ਦੇਖੋ, ਉੱਥੇ ਦੇ ਲੋਕਾਂ ਦਾ, ਉਹਨਾਂ ਦੇ ਲੀਡਰਾਂ ਦਾ ਅੱਜ ਜੋ ਲੀਡਰ ਚਲੇ ਜਾਂਦੇ ਨੇ ਉਹਨਾਂ ਦੇ ਕੰਮ ਹੀ ਯਾਦ ਰਹਿੰਦੇ ਨੇ। ਬੰਦੇ ਨੇ ਇੱਥੇ ਆਉਂਦਾ, ਦੁਨੀਆ ਤੇ ਆਪਦਾ ਰੋਲ ਅਦਾ ਕਰਦਾ ਤੇ ਚਲਿਆ ਜਾਂਦਾ, ਪਰ ਜੋ ਪਿੱਛੇ ਉਹਦਾ ਰਹਿੰਦਾ ਹੁੰਦਾ ਤਾਂ ਉਹਦੇ ਕੀਤੇ ਹੋਏ ਕੰਮ ਉਹ ਯਾਦ ਰਹਿੰਦੇ ਨੇ।
ਹੂੰ ਹੂੰ
ਅੱਜ ਜੇ ਆਪਾਂ ਉਸ ਉਹਨਾਂ ਜਿਹੜੇ ਕੰਮ ਕਰੇ ਹੋਏ ਲੋਕਾਂ ਦੇ ਉਹਨਾਂ ਦੇ ਦੇਖ ਰਹੇ ਹਾਂ ਤਾਂ ਜਿਹੜੀ ਪਟਿਆਲੇ ਦੇ ਵਿੱਚ, ਬਠਿੰਡੇ ਦੇ ਵਿੱਚ ਸੌਰੀ ਰਿਫਾਈਨਰੀ ਲੱਗੀ, ਉਹਨੇ ਬਠਿੰਡੇ ਦੇ ਲੋਕਾਂ ਦਾ ਜੀਵਨ ਪੱਧਰ ਹੀ ਬਦਲ ਕੇ ਰੱਖਤਾ।
ਹੂੰ ਹੂੰ ਹੂੰ
ਏਮਜ਼ ਆ ਗਿਆ, ਹੋਰ ਵੱਡੀਆਂ ਵੱਡੀਆਂ। ਜਦੋਂ ਆਪਾਂ ਮੈਨੂੰ ਕਿਤੇ ਪਿੱਛੇ ਜਾਣ ਦਾ ਮੌਕਾ ਮਿਲਿਆ ਰਾਜਸਥਾਨ, ਤੇ ਜਦੋਂ ਵਾਪਸੀ ਤੇ ਰਾਜਸਥਾਨ ਦੇ ਟਿੱਬਿਆਂ ਦੇ ਵਿੱਚੋਂ ਲੰਘਦੇ ਹੋਏ ਅਸੀਂ ਬਠਿੰਡੇ ਐਂਟਰ ਹੋਏ ਤਾਂ ਇਹ ਲੱਗਦਾ ਸੀਗਾ ਵੀ ਕਿਤੇ ਇੱਕ ਪਿੰਡਾਂ ਤੋਂ ਮਤਲਬ ਕਿ ਇੱਕੋ ਲਖਤ ਕਿਤੇ ਨਾ ਕਿਤੇ ਵੀ ਇਹ ਬਹੁਤ ਵੱਡਾ ਸ਼ਹਿਰ ਆ ਗਿਆ।
ਹੂੰ ਹਾਂ ਹੂੰ ਹੂੰ
ਮਤਲਬ ਕਿ ਦੇਖਣ ਨੂੰ ਤੁਸੀਂ ਕਦੇ ਆਪ ਜਾਇਓ, ਖੁਦ ਦੇਖਿਓ।
ਮਹਾਨਗਰ ਵਾਂਗੂ ਲੱਗਦਾ।
ਹਾਂ, ਤੁਸੀਂ ਡੱਬਵਾਲੀ ਸਾਈਡ ਤੋਂ ਕਦੇ ਐਂਟਰ ਕਰਕੇ ਬਠਿੰਡਾ ਦੇਖਿਓ ਤੇ ਜਾਂ ਜਿੱਧਰੋਂ ਵੀ ਕਰੋ ਤਾਂ ਬਠਿੰਡੇ ਦਾ ਦੇਖ ਹੀ ਰਹੇ ਹਾਂ ਆਪਾਂ ਬਠਿੰਡੇ ਦੀ ਡਿਵੈਲਪਮੈਂਟ ਨੂੰ ਕਿੰਨਾ ਹੋ ਗਿਆ।
ਹੂੰ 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 ਹੂੰ
ਤੇ ਉਸ ਤਰ੍ਹਾਂ ਲੋਕਾਂ ਨੂੰ ਉਮੀਦਾਂ ਸੀਆਂ ਸੰਗਰੂਰ ਤੋਂ ਵੀ ਸੰਗਰੂਰ 'ਚ ਸੀਐਮ ਬਣੇ ਨੇ, ਉਰੇ ਦੇ ਲੋਕਲ ਰਹਿਣ ਵਾਲੇ ਨੇ, ਵੀ ਬਹੁਤ ਕੰਮ ਹੋਊਗਾ।
ਹੂੰ ਹੂੰ
ਪਰ ਚਾਰ ਸਾਲ ਰਹਿਣ ਤੋਂ ਬਾਅਦ ਵੀ ਹਲੇ ਵੀ ਐ ਜੇ ਜੇ ਅਸੀਂ ਉਰੇ ਲੋਕਲ ਬਸ਼ਿੰਦਾ ਦੇਖਦੇ ਹਾਂ ਬਗੈਰ ਕਿਸੇ ਰਾਜਨੀਤੀ ਤੌਰ ਤੋਂ, ਤਾਂ ਮਨ ਨੂੰ ਦੁੱਖ ਹੁੰਦਾ ਤੇ ਇਹ ਲੱਗਦਾ ਵੀ ਯਾਰ ਆਪਣਾ ਕਿਤੇ ਨਾ ਕਿਤੇ ਐਸਾ ਹੋਣਾ ਚਾਹੀਦਾ ਸੀ।
ਹੂੰ
ਸੰਗਰੂਰ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਚਾਅ ਸੀਗਾ ਵੀ ਸਾਡਾ ਵੀ ਕਿਤੇ ਬਠਿੰਡੇ ਜਾਂ ਪਟਿਆਲੇ ਵਾਂਗੂ ਸੰਗਰੂਰ ਡਿਵੈਲਪ ਹੋਵੇ।
ਹੂੰ ਡਿਵੈਲਪ ਹੋਊਗਾ। ਪਰ ਹੁਣ ਸੰਗਰੂਰ ਦੇ ਲੋਕ ਕਹਿਣ ਲੱਗਦੇ ਨੇ, ਕਹਿਣ ਲੱਗ ਗਏ ਕਿ ਡਿਵੈਲਪਮੈਂਟ ਦੀ ਛੱਡੋ, ਸੜਕਾਂ ਛੱਡੋ, ਵੀ ਸਿਰਫ ਸਾਨੂੰ ਇੱਕ ਕੰਮ ਹੀ ਕਰ ਦਿਓ। ਸਰਕਾਰ ਨੂੰ ਕਹਿੰਦੇ ਨੇ ਵੀ ਇੱਕ ਕੰਮ ਕਰ ਦਿਓ, ਸਾਨੂੰ ਆ ਜਿਹੜੇ ਕੂੜੇ ਦੇ ਢੇਰ ਨੇ, ਗੰਦਗੀ ਦੇ ਢੇਰ ਨੇ, ਇਹਨਾਂ ਤੋਂ ਕੱਲੀ ਮੁਕਤੀ ਦਵਾ ਦਿਓ।
ਮੈਂ ਬਹੁਤ ਦੇਖਣ ਵਾਲਾ ਹਰ ਹਰ ਫਰੰਟ ਤੇ ਵੀ ਜਿਹੜਾ ਇਹ ਬਹੁਤ ਬੇਸਿਕ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਕੂੜਾ ਚੱਕਣਾ, ਇੱਥੋਂ ਚੱਕਣਾ ਤੇ ਉੱਥੇ ਸਿੱਟ ਦੇਣਾ, ਕਮੇਟੀ ਕੋਲੇ ਮੁਲਾਜ਼ਮ ਨੇ, ਸਾਰਾ ਤੰਤਰ ਆ, ਫਿਰ ਵੀ ਪਤਾ ਨਹੀਂ ਕਿਉਂ ਕਿੱਥੇ ਕਮੀਆਂ ਨੇ, ਕੀ ਕਿਸ ਚੀਜ਼ 'ਚ ਕਮੀਆਂ ਨੇ ਵੀ ਜਿਹੜਾ ਇਹ ਕੰਮ ਹੋ ਨਹੀਂ ਰਹੇ।
ਹੂੰ ਹੂੰ
ਇਹ ਤਾਂ ਬਹੁਤ ਬੇਸਿਕ ਕੰਮ ਨੇ, ਇੱਥੇ ਤਾਂ ਕੋਈ ਗ੍ਰਾਂਟ ਨਹੀਂ ਲੱਗਣੀ, ਇੱਥੇ ਤਾਂ ਕੋਈ ਪੈਸਾ ਨਹੀਂ ਆਉਣਾ।
ਹੂੰ ਹੂੰ
ਚਲੋ ਮੰਨਿਆ ਸਟੇਟ ਦੇ ਵਿੱਤੀ ਹਾਲਾਤ ਠੀਕ ਨਹੀਂ ਹੋ ਸਕਦੇ, ਹੋਰ ਨਹੀਂ ਹੋ ਸਕਦੇ, ਇਹ ਚੱਕ ਕੇ ਸਿੱਟਣ 'ਚ ਤਾਂ ਕੋਈ ਪੈਸਾ ਨਹੀਂ ਲੱਗਦਾ, ਕੋਈ ਉਹ ਨਹੀਂ ਹੁੰਦਾ।
ਹੂੰ
ਵੀ ਇਹ ਪਤਾ ਨਹੀਂ ਕਿੱਥੇ, ਚਲੋ ਕਹਿਣਾ ਨਹੀਂ ਚਾਹੀਦਾ, ਲੋਕਲ ਨੁਮਾਇੰਦਿਆਂ ਦੀ ਘਾਟ ਆ ਜਾਂ ਕੀ ਘਾਟ ਆ, ਕਿੱਥੇ ਇਹ ਕੰਮ ਵੀ ਇਹ ਚੀਜ਼ਾਂ ਨਹੀਂ ਹੋਣੇ ਚਾਹੀਦੀਆਂ।
ਹੂੰ
ਇਹ ਬਹੁਤ ਬਹੁਤ ਮਾੜਾ ਸੰਗਰੂਰ ਲਈ ਇਹ ਜਿਹੜਾ ਦੇਖ ਕੇ ਸਥਿਤੀ ਤੇ ਬੜਾ ਤਰਸ ਵੀ ਆਪਣੇ ਆਪ ਨੂੰ ਬੜਾ ਮਹਿਸੂਸ ਹੁੰਦਾ ਵੀ ਯਾਰ ਇੰਨੇ ਛੋਟੇ ਕੰਮ ਵੀ ਨਹੀਂ ਹੋ ਰਹੇ ਜਿਹੜੇ ਜਿਹੜੇ ਕਿ ਬਿਨਾਂ ਕਿਸੇ ਉਹ ਤੋਂ ਹੋਣ ਵਾਲੇ ਨੇ, ਕੋਈ ਫਾਈਨੈਂਸ਼ੀਅਲ ਵਿੱਤੀ ਜਾਂ ਕੋਈ ਸਹਿਯੋਗ ਦੀ ਲੋੜ ਨਹੀਂ ਇਹਦੇ 'ਚ, ਕੋਈ ਵੱਡਾ ਇਹ ਕੰਮ ਨਹੀਂ ਹੈਗੇ, ਤਾਂ ਹੋਣੇ ਚਾਹੀਦੇ ਨੇ।
ਹੂੰ ਹੂੰ
ਸਾਫ਼ ਸਫਾਈ ਆ, ਪਾਣੀ ਦੇਣਾ, ਇਹ ਤਾਂ ਬੇਸਿਕ ਜਿਹੀਆਂ ਨੀਡਾਂ ਨੇ ਲੋਕਾਂ ਦੀਆਂ, ਜੇ ਇਹ ਵੀ ਨਹੀਂ ਹੋ ਸਕਦੀਆਂ ਤਾਂ ਬੜੀ ਸ਼ਰਮ ਦੀ ਗੱਲ ਆ।
ਹੂੰ ਮਿਲਕੀ ਜੀ, ਅਕਸਰ ਆਖਿਆ ਜਾਂਦਾ ਕਿ ਜਿਹੜੇ ਘਰ ਦਾ ਮੋਢੀ ਕਮਜ਼ੋਰ ਹੋਵੇ ਉਹ ਘਰ ਦੇ ਵਿੱਚ ਖੇਰੂ ਖੇਰੂ ਹੋ ਜਾਂਦਾ, ਹੌਲੀ ਹੌਲੀ ਢਹਿਣਾ ਸ਼ੁਰੂ ਹੋ ਜਾਂਦਾ। ਮੈਨੂੰ ਲੱਗਦਾ ਕਿ ਉਸੇ ਦਾ ਨਤੀਜਾ ਸ਼ਾਇਦ ਸੰਗਰੂਰ ਕੀ ਇਹਨੇ ਸੁੰਦਰਤਾ ਕੀ ਹੋਣਾ ਸੀ, ਖੂਬਸੂਰਤ ਕੀ ਹੋਣਾ ਸੀ, ਤੇ ਹੁਣ ਹੌਲੀ ਹੌਲੀ ਜਿਹੜੀ ਇਹਦੀ ਇੱਕ ਪਹਿਚਾਣ ਸੀ, ਮੈਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਅਲੋਪ ਹੁੰਦੀ ਜਾਂਦੀ ਹੈ?
ਦੇਖੋ, ਸੰਗਰੂਰ ਦੇ ਨਾਲ ਨਾ ਵੀ ਇੱਥੇ ਨਹੀਂ ਕਿਹਾ ਜਾਊਗਾ, ਸ਼ੁਰੂ ਤੋਂ ਹੀ ਦੇਖਿਆ ਜਾਵੇ ਤਾਂ ਇਹ ਬਹੁਤ ਸੋਹਣਾ ਸ਼ਹਿਰ ਸੀਗਾ। ਅਸੀਂ ਸਾਡੇ ਪੜਦਾਦਾ ਦਾਦਾ ਜੀ ਇੱਥੇ ਆਏ ਸੀਗੇ ਉੱਨੀ ਸੌ ਵੀਹ ਬੂ ਦੇ ਨੇੜੇ ਕਿਤੇ, ਤੇ ਸਾਡਾ ਇਹ ਛੋਟੇ ਹੁੰਦਿਆਂ ਤੋਂ ਇੱਥੇ ਦੇਖਿਆ ਬਹੁਤ ਸ਼ਹਿਰ ਦਾ, ਫਾਦਰ ਸਾਹਿਬ ਹੋਈ ਦੱਸਦੇ ਹੁੰਦੇ ਸੀਗੇ, ਤੇ ਬਹੁਤ ਸੋਹਣਾ ਸ਼ਹਿਰ ਸੀ, ਬਾਗਾਂ ਦਾ ਸ਼ਹਿਰ ਸੀਗਾ। ਕਈ ਬਾਗ ਤਾਂ ਆਪਾਂ ਨੇ ਵੀ ਦੇਖੇ ਨੇ ਆਪਣੀ ਲਾਈਫ ਦੇ ਆਪਾਂ ਨੇ। ਬੜਾ ਸੋਹਣਾ ਸ਼ਹਿਰ ਹੁੰਦਾ ਸੀਗਾ, ਤੇ ਪਰ ਦੇਖਦੇ ਦੇਖਦੇ ਵੀ ਜਦੋਂ ਕੰਟਰੋਲ ਬਾਹਰਲੇ ਹੱਥਾਂ 'ਚ ਰਿਹਾ, ਬਾਹਰ ਦੇ ਅਫਸਰ ਇੱਥੇ ਆ ਜਾਂਦੇ ਤਾਂ ਉਹਨਾਂ ਨੂੰ ਇੱਥੇ ਨਾਲ ਕੋਈ ਲਗਾਅ ਨਹੀਂ ਹੁੰਦਾ ਸੀਗਾ। ਹੋਰ ਆ ਬਿਲਡਿੰਗਾਂ ਇੱਥੇ ਦੀਆਂ ਢਹਿੰਦੀਆਂ ਗਈਆਂ, ਜਿਹੜੀਆਂ ਇੱਥੇ ਯਾਦਗਾਰਾਂ ਸੀਆਂ ਜਾਂ ਉਹਨਾਂ ਦੀਆਂ ਪੁਰਾਣੀਆਂ ਰਵਾਇਤੀ ਬਿਲਡਿੰਗਾਂ ਸੀਆਂ, ਉਹਨਾਂ ਨੂੰ ਤੋੜ ਕੇ ਕੰਪਲੈਕਸ ਬਣਾਏ ਗਏ, ਹੋਰ ਕਰਿਆ ਗਿਆ। ਮਤਲਬ ਕਿ ਇਹ ਚੀਜ਼ ਨੂੰ ਉਹਨੂੰ ਡਿਮੋਲਿਸ਼ ਕਰ ਦਿੱਤਾ ਗਿਆ। ਨਹੀਂ ਕਿਤੇ ਨਾ ਕਿਤੇ ਅੱਜ ਇਹ ਇਹ ਸ਼ਹਿਰ ਦੇ ਵਿੱਚ ਟੂਰਿਸਟ ਬਾਹਰੋਂ ਬਹੁਤ ਆ ਸਕਦਾ ਸੀਗਾ, ਉਹੀਆਂ ਜਿਹੀਆਂ ਚੀਜ਼ਾਂ ਨਾਲ ਕਿਤੇ ਨਾ ਕਿਤੇ ਇਹਨੂੰ ਡਿਵੈਲਪ ਕਰਨ 'ਚ ਬਹੁਤ ਸਹਾਰਾ ਮਿਲ ਸਕਦਾ ਸੀਗਾ। ਪਰ ਲੋਕਾਂ ਦੇ ਸਮਝਣ ਦੀ ਜਾਂ ਇੱਥੋਂ ਦੇ ਜੋ ਵੀ ਇੱਥੋਂ ਚੁਣੇ ਗਏ ਜਾਂ ਬਾਹਰੋਂ ਆ ਕੇ ਲੋਕਾਂ ਨੇ ਰਾਜ ਕਰਿਆ, ਤਾਂ ਫਿਰ ਉਹ ਉਹਦੇ 'ਚ ਸ਼ਹਿਰ ਦਾ ਤਾਂ ਨੁਕਸਾਨ ਹੁੰਦਾ ਹੀ ਆ। ਜਿੱਥੋਂ ਦੇ ਲੋਕਲ, ਜਿਹੜਾ ਲੋਕਲ ਹੁੰਦੀ ਹੈ ਗੱਲ, ਲੋਕਲ ਨੂੰ ਹੀ ਆਪਣੇ ਪਿਆਰ ਹੁੰਦਾ ਆਪਦੇ ਉਹਨੇ, ਕਿਉਂਕਿ ਇੱਥੇ ਹੀ ਰਹਿਣਾ ਹੁੰਦਾ, ਆਪਦੇ ਲੋਕਲ ਦਾ ਆਪਣੱਤ ਹੁੰਦੀ ਆ ਤੇ ਆਪਦੀਆਂ ਚੀਜ਼ਾਂ ਨਾਲ ਜਾਂ ਆਪਣੇ ਵਿਰਾਸਤ ਨਾਲ ਉੱਥੇ ਪਿਆਰ ਹੁੰਦਾ। ਬਾਹਰਲੇ ਲੋਕਾਂ ਦਾ ਆਪਾਂ ਵੀ ਜੇ ਬਾਹਰ ਜਾਈਏ ਜਾਂ ਕਿਤੇ ਆਪਾਂ ਕਿਤੇ ਹੋਰ ਜਾਵਾਂਗੇ ਤਾਂ ਸ਼ਾਇਦ ਆਪਣਾ ਓਨਾ ਮੋਹ ਜਾਂ ਉਹਦੇ ਨਾਲ ਆਪਣਾ ਨਹੀਂ ਹੁੰਦਾ। ਇਸ ਕਰਕੇ ਇਹ ਕਿਤੇ ਨਾ ਕਿਤੇ ਖਮਿਆਜਾ ਆਪਾਂ ਨੂੰ ਸੰਗਰੂਰ ਵਾਸੀਆਂ ਨੂੰ ਭੁਗਤਣਾ ਪਿਆ, ਭੁਗਤਣਾ।
ਭੁਗਤਣਾ ਪਿਆ ਪਰ ਜੇਕਰ ਗੱਲ ਕਰ ਲਈਏ, ਕਹਿੰਦੇ ਕਿ ਸੰਗਰੂਰ ਸਿਰਫ ਮੁੱਠੀ 'ਚ ਸਮਾ ਜਾਂਦਾ, ਕਿਤੇ ਨਾ ਕਿਤੇ ਅਕਾਲੀ ਦਲ ਦੀ ਸਰਕਾਰ ਦੀ ਗੱਲ ਕਰ ਲਈਏ ਤਾਂ ਉਸ ਸਮੇਂ ਮੌਜੂਦਾ ਵਿਧਾਇਕ ਬਾਬੂ ਪ੍ਰਕਾਸ਼ ਚੰਦ ਗਰਗ ਰਹੇ ਨੇ, ਸੰਸਦੀ ਸਕੱਤਰ ਵੀ ਹੁੰਦੇ ਸੀ, ਪਰ ਲੋਕ ਕਹਿੰਦੇ ਨੇ ਕਿ ਜੇਕਰ ਉਸ ਸਮੇਂ ਸੰਗਰੂਰ ਦਾ ਬੱਸ ਸਟੈਂਡ ਥੋੜਾ ਜਿਹਾ ਬਾਹਰ ਚਲਾ ਜਾਂਦਾ, ਅੱਜ ਸੰਗਰੂਰ ਨੇ ਫੈਲ ਜਾਣਾ ਸੀ, ਕਾਰੋਬਾਰ ਲੋਕਾਂ ਨੂੰ ਵੱਧ ਮਿਲ ਜਾਣਾ ਸੀ, ਪਰ ਉੱਥੇ ਹੀ ਰੱਖ ਦਿੱਤਾ ਜਿੱਥੇ ਹਰ ਸਮੇਂ ਭੀੜ ਲੱਗੀ ਰਹਿੰਦੀ ਹੈ, ਲੋਕਾਂ ਨੂੰ ਲੰਘਣ ਦੇ ਵਿੱਚ ਮੁਸ਼ਕਲ ਰਹਿੰਦੀ ਹੈ।
ਇਹ ਸਿੱਧੂ ਸਾਹਿਬ, ਇਹ ਜਦੋਂ ਬੰਦਾ ਪਾਵਰ 'ਚ ਹੁੰਦਾ ਜਾਂ ਕੋਈ ਮੋਢੀ ਹੁੰਦਾ ਤਾਂ ਉੱਥੇ ਕਈ ਵਾਰੀ ਲੋਕਾਂ ਦੀਆਂ ਵੀ ਹੁੰਦੀਆਂ ਨੇ, ਲੋਕਾਂ ਦੇ ਪ੍ਰੈਸ਼ਰ 'ਚ ਆ ਜਾਂਦਾ, ਲੋਕਾਂ ਨੂੰ ਟਾਈਮ ਤੇ ਨਹੀਂ, ਲੋਕਾਂ ਨੂੰ ਫਿਊਚਰ ਦਾ ਨਹੀਂ ਪਤਾ ਹੁੰਦਾ ਆਉਣ ਵਾਲੇ ਟਾਈਮ 'ਚ ਕੀ ਹੋਣਾ। ਜਦੋਂ ਕੋਈ ਰੋਡ ਡਿਜ਼ਾਈਨ ਕਰਦਾ ਜਾਂ ਕੋਈ ਮਾਸਟਰ ਪਲਾਨ ਡਿਜ਼ਾਈਨ ਹੁੰਦਾ ਸ਼ਹਿਰ ਦਾ ਜਾਂ ਕੁਝ ਵੀ ਐਸਾ ਹੁੰਦਾ, ਤਾਂ ਉਹ ਆਉਣ ਵਾਲੇ ਵੀਹ, ਪੰਜਾਹ, ਸੌ ਸਾਲ ਨੂੰ ਦੇਖ ਕੇ ਡਿਜ਼ਾਈਨ ਕੀਤਾ ਜਾਂਦਾ। ਤੇ ਆਪਣੇ ਲੋਕਲ ਲੋਕਾਂ ਨੂੰ ਥੋੜਾ ਜਿਹਾ ਇਹ ਹੋ ਜਾਂਦਾ ਵੀ ਹਾਂ ਯਾਰ ਇਹ ਐ ਨਹੀਂ ਹੋਣਾ, ਉਹ ਆਉਣ ਵਾਲੇ ਸਮੇਂ ਬਾਰੇ ਨਹੀਂ ਪਤਾ ਹੁੰਦਾ। ਜੇ ਕੋਈ ਪਲੈਨਿੰਗ ਕਰਦਾ ਤਾਂ ਇਹ ਬੱਸ ਸਟੈਂਡ ਬਾਹਰ ਜਾਣਾ ਚਾਹੀਦਾ ਸੀਗਾ, ਹਾਈਵੇ ਦੇ ਨੇੜੇ, ਜਿੱਥੋਂ ਦੀ ਬਾਈ ਬਾਈਪਾਸ ਨਿਕਲਦਾ, ਸਮਾਂ ਵੀ ਘੱਟ ਲੱਗੇ ਤੇ ਵੱਡੀ ਟ੍ਰੈਫਿਕ ਵੀ ਨਾ ਸ਼ਹਿਰ ਚ ਆਵੇ, ਐਕਸੀਡੈਂਟਾਂ ਤੋਂ ਬਚਾ ਰਹਿੰਦਾ। ਤੇ ਅੱਜ ਟ੍ਰੈਫਿਕ ਦੀ ਸਮੱਸਿਆ ਦੇਖੋ, ਸਾਰੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਈ ਪਈ ਆ।
ਹੂੰ।
ਇਹ ਚੀਜ਼ਾਂ ਵਿਜ਼ਨ ਹੁੰਦਾ, ਇਹ ਲੀਡਰ ਨੇ ਉਦੋਂ ਦੇਖਣਾ ਹੁੰਦਾ, ਲੋਕ ਲੋਕਾਂ ਦਾ ਪ੍ਰੈਸ਼ਰ ਵੀ ਹੁੰਦਾ, ਲੋਕਾਂ ਨੂੰ ਵੀ ਸਮਝਾ ਕੇ ਆਪਦੇ ਨਾਲ ਲਾ ਕੇ ਚੱਲਣਾ ਹੁੰਦਾ।
ਹੂੰ।
ਤਾਂ ਉਹ ਉਹ ਇੱਕ ਚੰਗੇ ਲੀਡਰ ਦੇ ਗੁਣ ਹੁੰਦੇ ਨੇ ਜੇ ਉਹ ਸਮਝਾ ਬੁਝਾ ਕੇ ਸ਼ਹਿਰ ਨੂੰ ਵੀ ਵਿਜ਼ਨ ਨਾਲ ਇੱਕ ਅੱਗੇ ਡਿਵੈਲਪਮੈਂਟ ਦੇ ਸਕੇ। ਤਾਂ ਇਹ ਇਹ ਚੀਜ਼ ਲੋਕਲ ਨੁਮਾਇੰਦੇ ਤੇ ਬਹੁਤ ਹੁੰਦੀ ਆ ਵੀ ਉਹਨੇ ਕਿਸ ਤਰ੍ਹਾਂ ਚਲਾਉਣਾ।
ਜੇਕਰ ਤੁਸੀਂ ਲੋਕਲ ਨੁਮਾਇੰਦੇ ਦੀ ਗੱਲ ਕੀਤੀ ਆ ਤੇ ਸੰਗਰੂਰ ਦੀ ਗੱਲ ਕਰ ਲਈਏ, ਬੇਸ਼ੱਕ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਦੋਂ ਸਰਕਾਰ ਬਣੀ ਹੈ ਤਾਂ ਉਸ ਤੋਂ ਬਾਅਦ ਜੋ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਸੀ।
ਹਾਂਜੀ।
ਤੇ ਜੇਕਰ ਮੈਨੂੰ ਯਾਦ ਆ ਤਾਂ ਤਕਰੀਬਨ ਅੱਠ ਨੌ ਸਾਲ ਪਹਿਲਾਂ ਤੁਹਾਡੇ ਵੱਲੋਂ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਸਮਾਜ ਸੇਵੀ ਹੁੰਦੇ, ਕਿਉਂਕਿ ਤੁਸੀਂ ਤਾਂ ਕੋਈ ਵਿਧਾਇਕ ਨਹੀਂ ਰਹੇ, ਕੋਈ ਉੱਚ ਅਹੁਦੇ ਤੇ ਨਹੀਂ ਰਹੇ ਵੀ ਆਪਾਂ ਕਹਿ ਦਈਏ ਵੀ ਸਰਕਾਰ ਦੇ ਵਿੱਚ ਚੇਅਰਮੈਨੀਆਂ ਖੱਟੀਆਂ ਨੇ, ਪਰ ਉਹ ਨੌ ਸਾਲ ਪਹਿਲਾਂ ਤੁਸੀਂ ਮੋਦੀ ਖਾਨੇ ਖੋਲ੍ਹੇ ਵੀ ਲੋਕਾਂ ਨੂੰ ਸਸਤੀ ਦਵਾ ਮਿਲ ਸਕੇ।
ਹਾਂਜੀ, ਇਹ ਸਾਡਾ ਹਮੇਸ਼ਾ ਹੀ ਸਾਡਾ ਜਿਸ ਦਿਨ ਤੋਂ ਚਲੋ ਆਏ ਆ ਦੁਨੀਆ ਦੇ ਵਿੱਚ ਬੰਦਾ ਆਵੇ ਤਾਂ ਹਰੇਕ ਤਰ੍ਹਾਂ ਦਾ ਜੋ ਵੀ ਕਿਸੇ ਦਾ ਸਹਾਰਾ ਬਣ ਸਕੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਤੇ ਬਹੁਤ ਜ਼ਿਆਦਾ ਪੈਸੇ ਖਰਚ ਕੇ ਸਹਾਰਾ ਬਣ ਸਕਦਾ। ਹਰੇਕ ਬੰਦੇ ਦਾ, ਮਨੁੱਖੀ ਬੰਦੇ ਦਾ ਇਹ ਹੋਣਾ ਚਾਹੀਦਾ ਵੀ ਦੂਸਰਿਆਂ ਦੀ ਮਦਦ ਜਿੰਨੀ ਕੁ ਹੋ ਸਕੇ ਕਰੇ। ਉਸ ਦੇ ਤਹਿਤ ਜਦੋਂ ਉਦੋਂ ਕਰੋਨਾ ਦਾ ਟਾਈਮ ਸੀ, ਦਵਾਈਆਂ ਬਹੁਤ ਮਹਿੰਗੀਆਂ ਸੀਆਂ, ਉਦੋਂ ਇੱਕ ਉਪਰਾਲਾ ਕਰਿਆ। ਅੱਛਾ, ਸਾਰਾ ਕਾਫੀ ਟਾਈਮ ਤੱਕ ਅੱਜ ਵੀ ਚੱਲ ਰਹੇ ਨੇ ਕਈ ਥਾਵੇਂ ਦਵਾਈਆਂ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਤੇ ਉਸ ਤੋਂ ਬਾਅਦ ਲੋਕਲ ਕੈਮਿਸਟ ਐਸੋਸੀਏਸ਼ਨਾਂ ਨੇ ਵੀ ਇਹ ਚੀਜ਼ ਨੂੰ ਆਪਣਾ
ਐਕਸੈਪਟ ਕੀਤਾ,
ਐਕਸੈਪਟ ਕੀਤਾ ਤੇ ਉਹਨਾਂ ਨੇ ਵੀ ਅੱਗੇ ਅੱਗੇ ਦਵਾਈਆਂ ਦੇ ਰੇਟ ਕਾਫੀ ਘਟਾਏ, ਜਿੱਥੋਂ ਜਿੱਥੋਂ ਕੋਈ ਤੇ ਵੱਧ ਲੱਗ ਰਹੇ ਸੀਗੇ, ਤਾਂ ਉਹਨਾਂ ਨੂੰ ਅੱਜ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ, ਹਾਂ, ਇਹ ਚੀਜ਼ ਦਾ ਚਲੋ ਜਿੱਥੇ ਵੀ ਆਪਾਂ ਹੋ ਸਕਦਾ, ਜਿੱਥੇ ਵੀ ਕੋਈ ਆਪਣੇ ਤੋਂ ਕਰਿਆ ਜਾਵੇ, ਉਨੀ ਕਿ ਜਿੰਨਾ ਕੁ ਵੀ ਹੋ ਸਕੇ ਉਹਨਾਂ ਕੁ ਆਪਾਂ ਨੂੰ ਕਰਨਾ ਚਾਹੀਦਾ।
ਫਾਇਦਾ ਮਿਲਿਆ।
ਜਦੋਂ ਹਿਊਮਨ ਬੀਇੰਗ ਆਪਾਂ ਇਨਸਾਨੀ ਜਾਮੇ ਚ ਤਾਂ ਆਪਾਂ ਨੂੰ ਜਿੰਨੀ ਕੁ ਮਦਦ ਹੋ ਸਕੇ, ਅੱਜ ਵੀ ਜੋ ਵੀ ਹੁੰਦਾ ਜਿੰਨੇ ਜੋਗਰੇ ਆਪਾਂ ਮਦਦ ਕਰਦੇ ਹਾਂ ਕਿਸੇ ਤਰ੍ਹਾਂ ਵੀ, ਜੋ ਭੈਣ ਭਰਾ ਦੀ ਜੋ ਵੀ ਹੁੰਦਾ, ਇਹ ਕੋਈ ਦੱਸ ਕੇ ਜਾਂ ਕਰਨ ਦਾ ਨਹੀਂ ਹੁੰਦਾ।
ਨਹੀਂ, ਬਿਲਕੁਲ ਗੱਲ ਚੱਲ ਪਈ ਹੈ ਮਦਦ ਦੀ। ਕਹਿੰਦੇ ਨੇ ਕਿ ਚਮਨਦੀਪ ਸਿੰਘ ਮਿਲਖੀ ਉਹ ਇਨਸਾਨ ਆ ਜੋ ਕਿ ਜ਼ਮੀਨ ਤੋਂ ਉੱਠਿਆ, ਬੇਸ਼ੱਕ ਅੱਜ ਅਸਮਾਨ ਨੂੰ ਛੂਹ ਰਿਹਾ, ਪਰ ਉਹਨੇ ਆਪਣੀ ਫਿਤਰਤ ਨਹੀਂ ਛੱਡੀ।
ਨਹੀਂ, ਅਸਮਾਨ ਨੂੰ ਤਾਂ ਚਲੋ ਪਰਮਾਤਮਾ ਦਾ ਉਹ ਹੁੰਦਾ, ਅਸਮਾਨ ਤਾਂ ਬਹੁਤ ਦੂਰ ਹੁੰਦੇ ਨੇ, ਅਸਮਾਨ ਤਾਂ ਛੂਹਣ ਵਾਲੇ ਤਾਂ ਨਹੀਂ, ਪਰ ਚਲੋ ਜੋ ਇਹ ਕੋਈ ਹੁੰਦਾ ਈਜ਼ੀ ਲਾਈਫ, ਚਲੋ ਆ ਜਾਂਦਾ ਬੰਦਾ, ਮਿਹਨਤ ਕਰਦਾ ਸਾਰੀ ਜ਼ਿੰਦਗੀ, ਟੱਕਰਾਂ ਟੁੱਕਰਾਂ ਮਾਰ ਕੇ ਸੈੱਟ ਹੁੰਦਾ ਹੁੰਦਾ ਬੰਦਾ ਮਾੜਾ ਮੋਟਾ। ਤੇ ਪੈਰ ਛੱਡਣੇ ਤਾਂ ਉਹ ਉਹਨੂੰ ਛੱਡਣ ਦਾ ਹੁੰਦਾ ਜਿਹੜੇ ਕੋਈ ਜੰਮਦੇ ਹੀ ਘਰਾਂ ਦੇ ਵਿੱਚ ਸੋਨੇ ਦੇ ਚਮਚੇ ਲੈ ਕੇ ਜੰਮਦੇ ਨੇ, ਉਹ ਬੰਦਿਆਂ ਦੇ ਪੈਰ ਛੱਡ ਜਾਂਦੇ ਨੇ ਜਾਂ ਉਹਨਾਂ ਨੂੰ, ਕਿਉਂਕਿ ਜਿਨ੍ਹਾਂ ਨੇ ਤੀਲਾ ਤੀਲਾ ਜੋੜਿਆ ਹੁੰਦਾ ਤੇ ਮਿਹਨਤਾਂ ਕਰੀਆਂ ਹੁੰਦੀਆਂ ਨੇ, ਉਹ ਪੈਰ ਤਾਂ ਜ਼ਮੀਨ ਤੇ ਹੀ ਰਹਿੰਦੇ ਨੇ, ਰੱਖਣੇ ਵੀ ਚਾਹੀਦੇ ਨੇ।
ਹੂੰ
ਜਦੋਂ ਜ਼ਮੀਨ ਤੋਂ ਪੈਰ ਪਰੇ ਜਾਣਗੇ ਤਾਂ ਬੰਦਾ ਫਿਰ ਮੂਧੇ ਮੂੰਹ ਡਿੱਗਦਾ ਵੀ ਬਹੁਤ ਜਲਦੀ ਹੁੰਦਾ।
ਕੀ ਸੱਚ ਹੈ, ਕਹਿੰਦੇ ਨੇ ਕਿ ਜੇ ਚਮਨਦੀਪ ਸਿੰਘ ਮਿਲਖੀ ਜਿਸ ਦੇ ਨਾਲ ਖੜ ਗਏ, ਜਿਸ ਨੂੰ ਆਪਣਾ ਕਹਿ ਦਿੱਤਾ, ਬਸ ਫਿਰ ਉਹ ਉਸੇ ਦੇ ਹੋ ਜਾਂਦਾ?
ਕੋਸ਼ਿਸ਼ ਕਰੀਦੀ ਹੈ ਬਿਲਕੁਲ ਆਪਣੇ ਵੱਲੋਂ, ਜਿਹਦੇ ਨਾਲ ਵਰਤੇ ਆ। ਅੱਜ ਤੋਂ ਪਹਿਲੀ ਕਲਾਸ ਦੇ ਦੋਸਤ ਵੀ ਮੇਰੇ ਦੋਸਤ ਨੇ ਅੱਜ, ਹਰ ਅਸੀਂ ਇਕੱਠੇ ਹੁੰਨੇ ਆ। ਛੇਵੀਂ ਕਲਾਸ ਦੇ ਵੀ ਸਕੂਲ ਬਦਲਿਆ, ਛੇਵੀਂ ਕਲਾਸ ਵਾਲੇ ਜਮਾਤੀ ਵੀ ਅੱਜ ਸਾਰੇ ਉਹ ਵੀ ਦੋਸਤ ਨੇ, ਕਾਲਜ ਵਾਲੇ ਵੀ ਦੋਸਤ ਨੇ, ਕਾਰੋਬਾਰ 'ਚ ਜਿਹੜੇ ਕੰਮ ਕਰਦੇ ਆ ਉਹ ਵੀ ਦੋਸਤ ਨੇ ਸਾਰੇ। ਸ਼ਹਿਰ ਦੇ ਜਿੰਨਿਆਂ ਨਾਲ ਖੇਡੇ ਆ, ਹੋਰ ਆ, ਸਾਰੇ ਸਾਰਿਆਂ ਨਾਲ ਕੋਸ਼ਿਸ਼ ਕਰੀ ਆ ਵੀ ਕਿਤੇ ਨਾ ਬਣਾ ਕੇ ਰੱਖੀ ਜਾਵੇ, ਜੋ ਵੀ ਉਹਨਾਂ ਨਾਲ ਬਹੁਤ ਪਿਆਰ ਨਾਲ ਅੱਜ ਵੀ ਸਾਰੇ ਖੜਦੇ ਨੇ, ਦੁੱਖ ਸੁੱਖ 'ਚ ਖੜਦੇ ਨੇ। ਕਦੇ ਕੋਈ ਵੀ ਕੋਈ ਦੁੱਖ ਆਉਂਦਾ ਤਾਂ ਵੀ ਸਾਡੇ ਭਰਾ ਸਾਰੇ ਸਾਡੇ ਨਾਲ ਨੇ, ਵੀ ਆਪਦੇ ਆਪ ਤੇ ਮਾਣ ਮਹਿਸੂਸ ਹੁੰਦਾ ਤੇ ਇਹ ਚੀਜ਼ ਦੇ ਵੀ ਅਸੀਂ ਸਾਡੇ ਦੋਸਤ ਸਾਨੂੰ ਕਾਬਲ ਸਮਝਦੇ ਨੇ ਵੀ ਇਹ ਸਾਡੇ ਨਾਲ ਰਹਿੰਦੇ ਨੇ।
ਚਮਨਦੀਪ ਮਿਲਖੀ ਦੇ ਜੇਕਰ ਗੱਲ ਕਰ ਲਈਏ, ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਸੇ ਜਗ੍ਹਾ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ, ਇਸੇ ਜਗ੍ਹਾ ਦੇ ਉੱਤੇ ਨੇ ਇੱਕ ਵੱਡਾ ਇਕੱਠ ਹੁੰਦਾ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੁੰਦੇ ਨੇ, ਤੁਹਾਡੀ ਸ਼ਮੂਲੀਅਤ ਕਰਾਈ ਜਾਂਦੀ ਆ।
ਹਾਂਜੀ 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 ਹਾਂਜੀ।
ਕੀ ਉਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਕੋਈ ਠਹਿਰਾਓ ਆਇਆ ਜਾਂ ਕੀ ਹੋਇਆ?
ਨਹੀਂ ਨਹੀਂ, ਬਿਲਕੁਲ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਆ, ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਆ। ਪਹਿਲਾਂ ਸ਼ੁਰੂ ਤੋਂ ਹੀ ਅਸੀਂ ਤਾਂ ਜਨਮ ਤੋਂ ਹੀ ਆਪਾਂ ਅਸੀਂ ਅਕਾਲੀ ਦਲ ਦੇ ਨਾਲ ਹੀ ਆ, ਕਿਉਂਕਿ ਫਾਦਰ ਸਾਹਿਬ ਹੋਈ ਤੇ ਸਾਡੇ ਦਾ ਪੁਸ਼ਤੈਨੀ ਮਤਲਬ ਕਿ ਅਕਾਲੀ ਦਲ ਨਾਲ ਹੀ ਆਪਣਾ ਚੱਲਿਆ ਆ ਰਿਹਾ ਤੇ ਇਸ ਤੋਂ ਕਦੇ ਵੀ ਪਾਰਟੀ ਨਹੀਂ ਬਦਲੀ।
ਹੂੰ ਅੱਛਾ ਹੂੰ
ਉਦੋਂ ਢੀਂਡਸਾ ਸਾਹਿਬ ਪਰਿਵਾਰ ਕਰਕੇ ਥੋੜਾ ਗੁੱਸੇ ਗਿੱਲੇ ਹੋਏ ਸੀਗੇ ਤਾਂ ਇੱਕ ਇੱਧਰ ਉੱਧਰ ਹੋ ਗਏ ਸੀਗੇ ਆਪਣੇ ਜ਼ਿਲ੍ਹੇ 'ਚ, ਪਰ ਹੈ ਸਾਰੇ ਅਕਾਲੀ ਦਲ ਦੇ ਨੇ, ਅੱਜ ਵੀ ਸਾਰੇ ਅਕਾਲੀ ਦਲ 'ਚ ਹੀ ਆ।
ਹੂੰ
ਅਕਾਲੀ ਦਲ ਦੀ ਹੀ ਸਾਡੀ ਸੋਚ ਹੈ ਤੇ ਉੱਧਰ ਹੀ ਅਸੀਂ ਕੰਮ ਕਰ ਰਹੇ ਹਾਂ ਸਾਰਾ ਜੋ ਵੀ।
ਕੌਂਸਲਰ ਵੀ ਰਹੇ ਹੋ ਤੁਸੀਂ?
ਮੇਰੇ ਮਿਸਿਜ ਕੌਂਸਲਰ ਰਹੇ ਨੇ ਇੱਥੋਂ ਸੰਗਰੂਰ ਤੋਂ, ਪਲੈਨਿੰਗ ਬੋਰਡ ਦੇ ਮੈਂਬਰ ਵੀ ਹੁੰਦੇ ਸੀਗੇ ਉਹ।
ਹੂੰ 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 ਜੇਕਰ
ਤੇ ਹਾਂ ਜੀ, ਮੈਂ ਯੂਥ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਸੋਲਾਂ ਦੇ ਨੇੜੇ ਤੇੜੇ।
ਸੋਲਾਂ ਚ, ਦੋ ਹਜ਼ਾਰ ਸੋਲਾਂ ਦੇ ਵਿੱਚ ਯੂਥ ਦੇ ਜ਼ਿਲ੍ਹਾ ਪ੍ਰਧਾਨ ਰਹੇ ਹੋ ਤੁਸੀਂ।
ਹਾਂਜੀ ਹਾਂ ਹਾਂਜੀ ਹਾਂਜੀ
ਜੇਕਰ ਹੁਣ ਦੀ ਗੱਲ ਕਰ ਲਈਏ, ਦੋ ਹਜ਼ਾਰ ਸਤਾਈ ਹੁਣ ਨੇੜੇ ਆ ਰਹੀ ਆ, ਮੈਨੂੰ ਲੱਗਦਾ ਕਿ ਸਾਰੀਆਂ ਹੀ ਪਾਰਟੀਆਂ ਦੇ ਜੋ ਆਗੂ ਸਾਹਿਬਾਨ ਨੇ ਕਮਰ ਕੱਸ ਲੈਤੀ ਆ, ਚਾਹੇ ਸੁਖਬੀਰ ਸਿੰਘ ਬਾਦਲ ਹੋਵੇ, ਉਹ ਵੀ ਲਗਾਤਾਰ ਲਗਾਤਾਰ ਸ਼ਹਿਰਾਂ ਦੇ ਵਿੱਚ ਫਿਰ ਰਹੇ ਨੇ, ਜੁਆਇਨਿੰਗਾਂ ਵੀ ਹੋ ਰਹੀਆਂ ਨੇ।
ਹਾਂਜੀ।
ਕਿ ਚਮਨਦੀਪ ਸਿੰਘ ਮਿਲਖੀ ਸੋਚ ਰੱਖਦੇ ਨੇ ਕਿ ਜੇਕਰ ਮੌਕਾ ਮਿਲਦਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਸੁਖਬੀਰ ਸਿੰਘ ਬਾਦਲ ਜਾਂ ਪਾਰਟੀ ਕਹਿੰਦੀ ਆ ਵੀ ਚੋਣ ਮੈਦਾਨ ਦੇ ਵਿੱਚ ਆਓ?
ਦੇਖੋ, ਪਾਰਟੀ ਦਾ ਕਿਹਾ ਜੇ ਕੋਈ ਕਹੇਗਾ ਤਾਂ ਜ਼ਰੂਰ ਵਿਚਾਰਿਆ ਜਾ ਸਕਦਾ, ਕਿਉਂਕਿ ਸਾਨੂੰ ਸ਼ੁਰੂ ਤੋਂ ਹੀ ਸ਼ੌਂਕ ਆ ਲੋਕ ਸੇਵਾ ਦਾ। ਕੋਈ ਸਾਡਾ ਅਸੀਂ ਕੋਈ ਮੌਕਾ ਨਹੀਂ ਦੇਖਣਾ, ਕੋਈ ਹੋਰ ਨਹੀਂ, ਆਪਣਾ ਸੇਵਾ ਦਾ। ਤੇ ਜੇ ਕਦੇ ਮਾਣ ਮਹਿਸੂਸ ਕਰਾਂਗੇ, ਜੇ ਕਦੇ ਸੰਗਰੂਰ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ, ਵੱਧ ਤੋਂ ਵੱਧ ਸੇਵਾ ਕਰਕੇ ਵੀ ਦਿਖਾਈ ਜਾਵੇ। ਪਹਿਲਾਂ ਬਤੌਰ ਕੌਂਸਲਰ ਹੁੰਦੇ ਸਾਡੇ ਪਰਿਵਾਰ ਨੇ ਜੋ ਸੇਵਾ ਕੀਤੀ ਹੈ ਸੰਗਤ ਦੀ, ਤੇ ਅੱਜ ਤੱਕ ਲੋਕ ਯਾਦ ਰੱਖਦੇ ਨੇ, ਅੱਜ ਵੀ ਮਾਣ ਦਿੰਦੇ ਨੇ।
ਕਦੇ ਵੀ ਸਾਡੇ ਨਾਲ ਜੋ ਉਦੋਂ ਦੇ ਸਾਡੇ ਚੱਲੇ ਹੋਏ ਸਾਥੀ ਨੇ, ਉਹ ਵੀ ਅੱਜ ਚੱਲ ਰਹੇ ਨੇ ਨਾਲ, ਤੇ ਜੇ ਅੱਗੇ ਵੀ ਜੇ ਕਦੇ ਮੌਕਾ ਮਿਲੂਗਾ ਤਾਂ ਜ਼ਰੂਰ ਕਰਾਂਗੇ, ਸੇਵਾ ਤੋਂ ਨਹੀਂ ਭੱਜਾਂਗੇ।
ਹੂੰ
ਬਾਕੀ ਐਡੀ ਵੀ ਕੋਈ ਹੈ ਨਹੀਂਗਾ ਵੀ ਆਪਾਂ ਨੇ ਕੋਈ ਇਹਦੇ ਬਿਨਾਂ ਅਸੀਂ ਮਰੇ ਜਾ ਰਹੇ ਹਾਂ ਜਾਂ ਉਹ ਨਹੀਂ ਹੈਗਾ।
ਹੂੰ।
ਜੇ ਸੇਵਾ ਦਾ ਮੌਕਾ ਹੋਇਆ ਤਾਂ ਲੜ ਕਰ ਲਾਂਗੇ, ਲੜਾਂਗੇ ਜ਼ਰੂਰ।
ਮੈਨੂੰ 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 ਲੱਗਦਾ ਸੇਵਾ ਤੱਕ ਸੀਮਿਤ ਹੋ ਤੁਸੀਂ।
ਨਹੀਂ ਨਹੀਂ ਸੇ-
ਸੇਵਾ ਚਾਹੇ ਉਹ ਰਾਜਨੀਤੀ ਦੇ ਥਰੂ ਹੋਵੇ ਜਾਂ ਸਮਾਜ ਸੇਵਾ ਦੇ ਥਰੂ ਹੋਵੇ, ਤਾਂ ਪਰਿਵਾਰ ਤੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ।
ਹਾਂ, ਕਿਸੇ- ਹਾਂ, ਜਿਹਨੇ ਸੇਵਾ ਕਰਨੀ ਹੈ। ਸੇਵਾ ਕਰਨਾ, ਸੇਵਾ ਦਾ ਜੇ ਮੌਕਾ ਮਿਲੇ ਸੇਵਾ ਕਰਾਂਗੇ, ਤੇ ਰਾਜਨੀਤੀ ਵਾਲਾ ਕੋਈ ਸਾਨੂੰ ਐਡਾ ਉਹ ਨਹੀਂ ਹੈਗਾ।
ਹੂੰ
ਤੇ ਇਹ ਚ ਕੋਈ ਤੁਹਾਡੇ ਕੈਮਰਾ ਔਨ ਕੈਮਰਾ ਕਹਿੰਦੇ ਆ ਵੀ ਸੇਵਾ ਦੇ ਤੌਰ ਤੇ ਜੇ ਸਾਨੂੰ ਕੋਈ ਮਿਲੂਗਾ ਮੌਕਾ ਤਾਂ ਜ਼ਰੂਰ ਕਰਾਂਗੇ, ਅਸੀਂ ਸੇਵਾ ਤੋਂ ਭੱਜਾਂਗੇ ਵੀ ਨਹੀਂ।
ਹੂੰ। ਹੂੰ।
ਇਹ ਵੀ ਨਹੀਂ ਹੈਗਾ ਵੀ ਆਪਣਾ ਆਪਦੇ ਨਿੱਜੀ ਸਵਾਰਥ ਲਈ ਆਪਾਂ ਸੇਵਾ ਤੋਂ ਭੱਜੀਏ।
ਹੂੰ।
ਸੇਵਾ ਕਰਾਂਗੇ ਤੇ ਕਰਕੇ ਵੀ ਦਿਖਾਵਾਂਗੇ ਤੇ ਚੈਲੰਜ ਵੀ ਦੇਵਾਂਗੇ ਵੀ ਜੇ ਵੀ ਸੇਵਾ ਇਹ ਹੁੰਦੀ ਆ, ਇਹ ਰਾਜਨੀਤਿਕ ਰਾਜਨੀਤਿਕ ਤੌਰ ਤੇ ਜੇ ਸੇਵਾ ਕੀਤੀ ਜਾ ਸਕਦੀ ਹੈ ਤਾਂ ਐਂ ਕੀਤੀ ਜਾ ਸਕਦੀ ਹੈ।
ਇਹ ਦਿਖਾਵਾਂਗੇ। ਹੂੰ।
ਉਹ ਵੀ ਤੁਹਾਨੂੰ ਇੱਕ ਕਹਿੰਦੇ ਹੁੰਦੇ ਨੇ, ਉਹ ਸੈਟਲ ਕਰਕੇ ਦਿਖਾਵਾਂਗੇ ਵੀ ਹਾਂ, ਐਗਜ਼ਾਮਪਲ ਸੈਟਲ ਕਰਕੇ ਦਿਖਾਵਾਂਗੇ ਵੀ ਹਾਂ ਇਹ ਕਿਵੇਂ ਸੇਵਾ ਹੁੰਦੀ।
ਹੂੰ। ਐਗਜ਼ਾਮਪਲ ਸੈੱਟ ਹਾਂ ਬਿਲਕੁਲ, ਜੇਕਰ ਗੱਲ ਕੀਤੀ ਹੈ ਵੀ ਚਮਨਦੀਪ ਵੀ ਮਿਲਖੀ, ਕਿਉਂਕਿ ਬਚਪਨ ਤੋਂ ਸਮਾਂ ਉਹ ਵੀ ਵੇਖਿਆ, ਮੈਨੂੰ ਲੱਗਦਾ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਆਖਿਆ ਹਨਾ, ਅਹ ਵੀ ਚੱਪਲਾਂ ਵੀ ਦੇਖੀਆਂ ਨੇ ਵੀ ਪੈਰਾਂ ਦੇ ਵਿੱਚ ਪਾਈਆਂ, ਅਹ ਸਿਰ ਤੇ ਸਿਰਫ ਜੂੜਾ ਹੁੰਦਾ ਸੀ, ਗਲੀਆਂ ਦੇ ਵਿੱਚ ਘੁੰਮਦੇ ਹੁੰਦੇ ਸੀ, ਤੇ ਹੁਣ ਮਕਾਮ ਤੱਕ ਵੀ ਪਹੁੰਚ ਗਏ, ਕੁਛ ਅਹ, ਜੋ ਟੀਚਾ ਹੁੰਦਾ ਹਾਸਲ ਕੀਤਾ। ਅੱਗੇ ਮ- ਦਿਮਾਗ ਦੇ ਵਿੱਚ ਕੀ ਚੱਲਦਾ ਵੀ ਜੇਕਰ ਵਾਹਿਗੁਰੂ ਮੌਕਾ ਦਿੰਦਾ ਯਾਰ ਮੈਂ ਆਪਣੇ ਸ਼ਹਿਰ ਵਾਸੀਆਂ ਲਈ, ਸੰਗਰੂਰ ਦੇ ਲਈ ਆ ਕਰਨਾ ਚਾਹਣਾ?
ਦੇਖੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਦੇ ਲਈ ਬਹੁਤ ਕੁਝ ਕਰ ਲਿਆ, ਆਪਣੇ ਪਰਿਵਾਰ ਲਈ ਕਰ ਲਿਆ।
ਹੂੰ।
ਤੇ ਹੁੰਦਾ ਬੱਚੇ ਅਹ ਪਹਿਲਾਂ ਆਪਣੇ ਮਾਤਾ ਪਿਤਾ ਦਾ ਇੱਕ ਬੰਦੇ ਨੂੰ ਸੁਪਨਾ ਹੁੰਦਾ, ਜਦੋਂ ਕੋਈ ਗਰੀਬੀ ਦੇ ਪਰਿਵਾਰ ਦੇਖਿਆ ਹੋਵੇ ਤਾਂ ਸਭ ਤੋਂ ਪਹਿਲਾਂ ਬੰਦੇ ਦਾ ਸੁਪਨਾ ਹੁੰਦਾ ਤੇ ਹੋਣਾ ਵੀ ਚਾਹੀਦਾ।
ਹੂੰ। ਹੂੰ।
ਅਹ ਜੇ ਬੰਦਾ ਕੋਈ ਗਰੀਬ ਪੈਦਾ ਹੋਇਆ ਤਾਂ ਇਹ ਇਹ ਕੋਈ ਮਿਹਣਾ ਨਹੀਂ ਹੈਗਾ ਉਸਨੂੰ, ਪਰ ਜੇ ਕੋਈ ਬੰਦਾ ਗਰੀਬ ਪੈਦਾ ਹੋ ਕੇ ਤੇ ਗਰੀਬ ਹੀ ਮਰਦਾ ਤਾਂ ਮੇਰੇ ਮੇਰੇ ਜਿਹੜੇ ਮੰਨਣ ਦੇ ਮੁਤਾਬਕ ਉਹ ਇੱਕ ਮਿਹਣਾ, ਕਿਉਂਕਿ ਉਹਨੂੰ ਆਪਦੀ ਜ਼ਿੰਦਗੀ ਦੇ ਵਿੱਚ ਉਹ ਕਰਨਾ ਚਾਹੀਦਾ ਜੋ ਕੁਝ ਵੀ ਕਰੇ ਤੇ ਆਪਣੇ ਮਾਂ-ਬਾਪ ਲਈ ਕਰੇ।
ਹੂੰ। ਹੂੰ।
ਸਭ ਤੋਂ ਪਹਿਲਾਂ ਉਹਨਾਂ ਨੂੰ ਸੁੱਖ ਜਿਹੜੇ ਦੇਣੇ ਦਿੱਤੇ ਜਾਣ, ਆਪਣੇ ਧੀ ਪੁੱਤਾਂ ਲਈ ਵਧੀਆ ਐਜੂਕੇਸ਼ਨ ਦਾ ਪ੍ਰਬੰਧ ਕਰੇ, ਹੋਰ ਜੋ ਵੀ ਆਪਣਾ ਆਪਦੇ ਵਿੱਤ ਅਨੁਸਾਰ ਜਿੰਨਾ ਕੁ ਕੁਝ ਕਰ ਸਕਦਾ ਬੰਦਾ।
ਹੂੰ। ਹੂੰ।
ਇਹ ਨਹੀਂ ਜ਼ਰੂਰੀ ਹੈਗਾ ਵੀ ਬਹੁਤ ਪੈਸੇ ਖਰਚ ਕੇ ਹੁੰਦਾ, ਵੀ ਜਿੰਨਾ ਵੀ ਕਰੇ ਬੰਦੇ ਦੀ ਸੋਚ ਹੋਣੀ ਚਾਹੀਦੀ ਆ।
ਹੂੰ।
ਜਦੋਂ ਸੋਚ ਹੁੰਦੀ ਆ ਤਾਂ ਕੁਦਰਤ ਵੀ ਉਹਦੀ ਮਦਦ ਕਰਦੀ ਆ, ਕੁਦਰਤ ਤੁਹਾਡੀ ਸਾਰੀ ਮਦਦ ਕਰੂਗੀ।
ਹੂੰ।
ਇਸੇ ਤਰ੍ਹਾਂ ਹੁਣ ਜੇ ਉਸ ਤੋਂ ਬਾਅਦ ਹੁੰਦਾ ਫਿਰ ਆਪਣੇ ਇਲਾਕੇ ਲਈ ਵੀ ਸੇਵਾ ਜ਼ਰੂਰੀ ਆ, ਵੀ ਜੇ ਆਪਾਂ ਆਪਣੇ ਜਿੰਨੇ ਸਾਥੀ ਨੇ ਉਹਨਾਂ ਦਾ, ਜਿੰਨੇ ਆਪਣੇ ਨਾਲ ਮਿਲ ਵਰਤਣ ਵਾਲੇ, ਉਹਨਾਂ ਲਈ ਵੀ ਕੋਈ ਨਾ ਕੋਈ ਬ- ਬ- ਜਿਹੜਾ ਅੱਜ ਆਪਾਂ ਨੂੰ ਦਿਖ ਰਿਹਾ ਵੀ ਆਪਾਂ ਕਰ ਸਕਦੇ ਆ, ਉਹ ਇਹੋ ਜਿਹਾ ਕੁਝ ਕਰਨਾ ਚਾਹੀਦਾ, ਜਿੰਨਾ ਕੁਝ ਵੀ ਬੰਦਾ ਅਹ, ਕਰ ਸਕੇ ਉਹਨਾਂ ਲਈ।
ਹੂੰ। ਹੂੰ। ਹੂੰ।
ਬਹੁਤ ਚੀਜ਼ਾਂ ਹੁੰਦੀਆਂ ਨੇ, ਬਹੁਤ ਆਪਣੇ ਕਹਿਣ ਦਾ ਮਤਲਬ ਕਿ ਸਿਆਣਪ ਨਾਲ ਤੇ ਸੂਝ-ਬੂਝ ਨਾਲ ਕਈ ਚੀਜ਼ਾਂ ਤੇ ਕਈਆਂ ਦੇ ਲੋਕਾਂ ਦੇ ਜੀਵਨ ਬਦਲੇ ਜਾ ਸਕਦੇ ਨੇ, ਬਹੁਤ ਜੀਵਨ ਬਦਲ ਜਾਂਦੇ ਨੇ।
ਹੂੰ ਹੂੰ
ਇਹ ਕਰਦਾ ਪਰਮਾਤਮਾ ਹੈਗਾ ਬੰਦੇ ਨੂੰ ਇੱਕ ਗਾਈਡੈਂਸ ਦੇਣੀ, ਇੱਕ ਪ੍ਰੋਪਰ ਚੈਨਲ ਦੇਣਾ, ਇੱਕ ਐਜੂਕੇਸ਼ਨ ਬੱਚਿਆਂ ਲਈ, ਜੇ ਕੋਈ ਸਹੀ ਲਾਈਨ ਤੇ ਇੱਕ ਬੱਚਾ ਪਾਇਆ ਜਾਵੇ ਤਾਂ ਬੱਚੇ ਪਰਿਵਾਰ ਬਦਲ ਦਿੰਦੇ ਨੇ।
ਹੂੰ ਹੂੰ
ਕਈਆਂ ਦੇ ਅੱਜ ਕੱਲ੍ਹ ਬੇਟੀਆਂ ਐਸੀਆਂ ਹੋਈਆਂ ਨੇ ਜਿਨ੍ਹਾਂ ਨੇ ਬੇਟੀਆਂ ਨੇ ਪਰਿਵਾਰਾਂ ਦੇ ਨਾਂ ਰੋਸ਼ਨ ਕਰਤੇ।
ਨਾਂ ਰੋਸ਼ਨ ਕੀਤੇ, ਮਾਂ ਪਿਓ ਦੇ ਨਾਂ ਰੋਸ਼ਨ ਕੀਤੇ।
ਹਾਂ, ਤੇ ਮਤਲਬ ਕਿ ਇਹ ਚੀਜ਼ ਹੁੰਦੀ ਹੈ, ਇਹ ਇਹ ਵੀ ਉਹ ਉਹ ਚਿਣਗ ਜਗਾਉਣੀ ਬੱਚਿਆਂ ਦੇ ਵਿੱਚ, ਮੈਂ ਸਮਝਦਾ ਵੀ ਸਭ ਤੋਂ ਪਹਿਲੀ ਚਿਣਗ ਹੋਣੀ ਚਾਹੀਦੀ ਹੈ ਬੱਚਿਆਂ ਦੇ ਵਿੱਚ ਵੀ ਮੈਂ ਕਰਨਾ।
ਹੂੰ ਹੂੰ
ਐਸੀਆਂ ਸੋਚਾਂ ਇਹੋ ਜਿਹੀ ਬੱਚੇ ਦੇ ਵਿੱਚ ਫਿੱਟ ਕਰੀ ਜਾਵੇ ਤਾਂ ਉਹ ਬੱਚਾ ਜੰਗਲ ਦੇ ਵਿੱਚ ਬੈਠਾ ਵੀ ਸਾਰਾ ਕੁਝ ਕਰ ਲੈਂਦਾ।
ਹੂੰ ਹੂੰ
ਵੀ ਐਸੀਆਂ ਚੀਜ਼ਾਂ ਨੇ ਵੀ ਆਪਾਂ ਉਹਨਾਂ ਲਈ ਅੱਗੇ ਤੋਂ ਅੱਗੇ ਜਿੰਨਾ ਹੋ ਸਕੇ ਐਕਸਪਲੋਰ ਕੀਤਾ ਜਾਵੇ, ਅੱਗੇ ਦੱਸਿਆ ਜਾਵੇ ਵੀ ਹਾਂ।
ਹੂੰ ਅੱਜ ਮਿਲਖੀ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿੰਦਗੀ ਦੇ ਵਿੱਚ ਕਹਿੰਦੇ ਬੜਾ ਉਤਾਰ ਚੜਾਅ ਆਉਂਦਾ, ਉਹ ਸਮਾਂ ਵੀ ਵੇਖਿਆ, ਮੈਨੂੰ ਲੱਗਦਾ ਸਾਰਿਆਂ ਨਾਲੋਂ ਬੁਰਾ ਸਮੇਂ ਦੀ ਗੱਲ ਕਰ ਲਈਏ ਤਾਂ ਕਿਹੜਾ ਬੁਰਾ ਸਮਾਂ ਸੀ?
ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਜ਼ਿੰਦਗੀ ਪਰਮਾਤਮਾ ਦੇ ਸਹਾਰੇ ਚੱਲਣਾ ਤਾਂ ਸਮਾਂ ਆਉਂਦੇ ਜਾਂਦੇ ਰਹਿੰਦੇ ਨੇ, ਚੰਗੇ ਬੁਰੇ ਸਭ ਹੁੰਦੇ ਨੇ।
ਹਾਂ ਹਾਂ
ਬੁਰਾ ਆਊਗਾ ਤਾਂ ਚੰਗਾ ਵੀ ਆਊਗਾ ਸਮਾਂ, ਚੰਗਾ ਆਊਗਾ ਤਾਂ ਬੁਰਾ ਵੀ ਆਊਗਾ।
ਹਾਂ
ਕਦੇ ਮੇਰੇ ਹਿਸਾਬ ਨਾਲ ਸਮਾਂ ਸਾਰੇ ਚੰਗਾ ਹੁੰਦਾ।
ਹਾਂ
ਜਦੋਂ ਤੋਂ ਤੁਹਾਨੂੰ ਦੁਨੀਆ ਤੇ ਇਸ ਤੇ ਕਰਤਾ ਤਾਂ ਸਮੇਂ ਨੂੰ ਬੁਰਾ ਕਹਿਣ ਦਾ ਨਹੀਂ ਆਪਾਂ ਨੂੰ ਕਰਨਾ ਚਾਹੀਦਾ।
ਹਾਂ ਹਾਂ
ਆਪਣੀਆਂ ਆਪਣਾ ਆਪਣੇ ਜੀ ਦੋਸ਼ ਹੋ ਸਕਦਾ।
ਹਾਂ
ਸਮਾਂ ਹਮੇਸ਼ਾ ਚੰਗਾ ਹੁੰਦਾ, ਚੰਗੇ ਨੂੰ ਹੀ ਚੰਗਾ ਕਹੋ, ਨੈਗੇਟਿਵਿਟੀ ਕਦੇ ਵੀ ਨਹੀਂ ਜ਼ਿੰਦਗੀ 'ਚ ਲਿਆਉਣੀ ਚਾਹੀਦੀ ਆਪਦੇ ਤੇ।
ਸਭ ਤੋਂ ਵੱਧ ਜੇਕਰ ਗੱਲ ਕੀਤੀ ਜਾਵੇ ਤਾਂ ਚਮਨਦੀਪ ਸਿੰਘ ਮਿਲਖੀ ਦੀ ਮਦਦ ਕਿਹਨੇ ਕੀਤੀ ਜ਼ਿੰਦਗੀ 'ਚ?
ਮੇਰਾ ਸਭ ਤੋਂ ਵੱਧ ਜੇ ਸਾਰਾ ਜਿੰਨੀ ਮਦਦ ਹੋਈ ਹੈ ਮੇਰੇ ਮੇਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੇਰੇ ਦੋਸਤ ਮਿੱਤਰ, ਮੇਰੇ ਸਾਰੇ ਸਾਥੀ ਨੇ ਜਿਨ੍ਹਾਂ ਨੇ ਹਰ ਪਲ ਤੇ ਮੇਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਮੈਂ ਜੇ ਸਭ ਤੋਂ ਵੱਧ ਸ਼੍ਰੇਅ ਦੇ ਸਕਦਾ ਤਾਂ ਮੇਰੇ ਜਿੰਨੇ ਮੇਰੇ ਸਾਰੇ ਵਰਤਣ ਵਾਲੇ ਦੋਸਤ ਮਿੱਤਰ ਤੇ ਇਹਨਾਂ ਨੇ ਸਾਰਿਆਂ ਨੇ ਮਦਦ ਕਰੀ ਹੈ।
ਹੂੰ ਹੂੰ ਹੂੰ
ਅੱਜ ਮੈਂ ਇਕੱਲਾ ਨਹੀਂ ਕਹਿ ਸਕਦਾ ਵੀ ਮੈਂ ਇਹ ਹੋ ਗਿਆ, ਇਹ ਹੋ ਗਿਆ।
ਹੂੰ
ਸਾਰੇ ਟਾਈਮ ਟੂ ਟਾਈਮ ਹਰੇਕ ਦੋਸਤ ਨੇ, ਹਰੇਕ ਨੇ ਮਦਦ ਕੀਤੀ ਹੈ। ਆਪਣੇ ਕੋਲੇ ਇੱਕੋ ਇੱਕ ਹੁੰਦਾ ਸੀਗਾ ਵੀ ਲੋਕਾਂ ਕੋਲ ਕਿਸੇ ਕੋਲ ਜ਼ਮੀਨਾਂ ਜਾਇਦਾਦਾਂ ਜਾਂ ਕਿਸੇ ਕੋਲੇ ਕੀ ਹੁੰਦਾ, ਸਾਡੇ ਕੋਲੇ ਸਿਰਫ ਆਪਦੇ ਦੋਸਤ ਹੁੰਦੇ ਸੀਗੇ, ਜਿਨ੍ਹਾਂ ਕਰਕੇ ਆਪਾਂ ਸਰਕਲ ਕਰਕੇ ਆਪਦੇ ਇੱਥੇ ਤੱਕ ਆਪਾਂ ਤੈਅ ਕੀਤਾ।
ਅਹ ਮਿਲ ਹੂੰ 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 ਮਿਲਖੀ, ਜੇਕਰ ਗੱਲ ਕੀਤੀ ਜਾਵੇ ਤਾਂ ਮੌਜੂਦਾ ਅਹ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਮੀਤ ਪ੍ਰਧਾਨ ਅਤੇ ਸੰਗਰੂਰ ਤੋਂ ਸਾਬਕਾ ਵਿਧਾਇਕ ਅਰਵਿੰਦ ਖੰਨਾ ਜੋ ਬੀਜੇਪੀ ਚ ਨੇ, ਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਬਹੁਤ ਜਲਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਸਕਦੇ ਨੇ, ਜੁਆਇਨ ਕਰ ਸਕਦੇ ਨੇ।
ਹੂੰ ਹੂੰ
ਕਿ ਜੇਕਰ ਆਉਂਦੇ ਨੇ ਜਾਂ ਪਾਰਟੀ ਜਿਸ ਤਰ੍ਹਾਂ ਮੈਂ ਆਖਿਆ ਜਾਂ ਤੁਹਾਨੂੰ ਜਾਂ ਉਹਨਾਂ ਨੂੰ ਟਿਕਟ ਦੇ ਕੇ ਨਵਾਜ਼ਦੀ ਹੈ, ਕਿ ਚਮਨਦੀਪ ਸਿੰਘ ਮਿਲਖੀ ਨਾਲ ਖੜੂਗਾ?
ਨਹੀਂ, ਸਾਡਾ ਪਾਰਟੀ ਦਾ ਤਾਂ ਪਾਰਟੀ ਦੇ ਜੋ ਹੁਕਮ ਆ ਉੱਥੇ ਹੀ ਖੜਨਾ, ਤੇ ਅਸੀਂ ਤਾਂ ਕਹਾਂਗੇ ਵੀ ਜੋ ਵੀ ਇੱਥੋਂ ਇਲੈਕਸ਼ਨ ਲੜੇ, ਜੋ ਵੀ ਜੋ ਵੀ ਉਹ ਹੋਵੇ ਇੱਥੋਂ ਜਿੱਤੇ, ਪਰ ਲੋਕਾਂ ਦੀ ਸੇਵਾ ਕਰਨੀ ਦਾ ਉਹ ਰੱਖਿਆ ਜਾਵੇ।
ਹੂੰ
ਇਹਨੂੰ ਰਾਜਨੀਤਿਕ ਤੌਰ ਤੇ ਸਾਡੇ ਲੋਕ ਪਹਿਲਾਂ ਬਹੁਤ ਪਿਸ ਚੁੱਕੇ ਨੇ, ਵੀ ਇਹਨੂੰ ਰਾਜਨੀਤਿਕ ਤੌਰ ਤੇ ਨਾ ਜ਼ਿਆਦਾ ਵਰਤਿਆ ਜਾਵੇ, ਵੀ ਸਾਡੇ ਲੋਕਾਂ ਲਈ ਜੋ ਕਿਤੇ ਨਾ ਕੁਛ ਜੋ ਵੀ ਉਪਰਾਲੇ ਹੋ ਸਕਣ ਸੱਚੇ ਦਿਲੋਂ ਉਹ ਉਪਰਾਲੇ ਕੀਤੇ ਜਾਣ।
ਹੂੰ ਹੂੰ ਹੂੰ
ਜੋ ਵੀ ਉਪਰਾਲੇ ਕਰੂਗਾ ਅਸੀਂ ਉਹਦਾ ਸਾਥ ਦੇਵਾਂਗੇ।
ਹੂੰ
ਕੋਈ ਐਸਾ ਇਹ ਨਹੀਂ ਹੈਗਾ ਵੀ ਹਾਂ ਅਸੀਂ ਨੇ ਕੋਈ ਵੀ ਇਹ ਕੋਈ ਸਾਡੇ ਨੂੰ ਪਸੰਦ ਆ ਜਾਂ ਨਹੀਂ ਪਸੰਦ, ਜੋ ਸਹੀ ਸੰਗਰੂਰ ਲਈ ਉਪਰਾਲੇ ਕਰੂਗਾ, ਜਿਹਦਾ ਭਾਵਨਾ ਸੰਗਰੂਰ ਪ੍ਰਤੀ ਚੰਗਾ ਸੋਚੂਗਾ, ਲੋਕਾਂ ਦੇ ਕੋਈ ਤਰੱਕੀ ਲਈ, ਲੋਕਾਂ ਦੇ ਬੱਚਿਆਂ ਦੇ ਰੁਜ਼ਗਾਰ ਲਈ, ਲੋਕਾਂ ਨੂੰ ਐਜੂਕੇਸ਼ਨ ਲਈ, ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਨੇ ਸੰਗਰੂਰ ਨੂੰ, ਉਹਦੀ ਡਿਵੈਲਪਮੈਂਟ ਲਈ ਜੇ ਜਿਹੜਾ ਵੀ ਕੋਈ ਮਨ 'ਚ ਇਹ ਰੱਖੂਗਾ ਤਾਂ ਅਸੀਂ ਉਹਦਾ ਹਰੇ ਹਰ ਪਲ ਸਾਥ ਦੇਵਾਂਗੇ।
ਹੂੰ ਜੋ ਚੰਗਾ ਸੋ- ਚੰਗਾ ਸੋਚੂਗਾ ਲੋਕਾਂ ਦੇ ਲਈ। ਹੂੰ ਹੂੰ ਹੂੰ
ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਹਨਾ ਅਸੀਂ ਕਿਸੇ ਬੰਦੇ ਦੇ ਜਾਂ ਹੋਰ ਵਿਸ਼ੇਸ਼ ਨਾਲ ਨਹੀਂ ਕੋਈ।
ਹੂੰ ਅ, ਬਿਲਕੁਲ, ਇਹ ਸੀ ਸਾਡੇ ਨਾਲ ਉੱਘੇ ਸਮਾਜ ਸੇਵੀ ਅਤੇ ਰਾਜਨੇਤਾ ਚਮਨਦੀਪ ਸਿੰਘ ਮਿਲਖੀ। ਚਾਹ ਤੇ ਚਰਚਾ ਪ੍ਰੋਗਰਾਮ ਸੀ, ਹੁਣ ਚਾਹ ਵੀ ਖਤਮ ਹੋ ਚੁੱਕੀ ਹੈ ਤੇ ਚਰਚਾ ਵੀ। ਦੋ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।